ਬਿਸਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਗੁਰੂ ਸਾਹਿਬ ਸਮਝਾਉਂਦੇ ਨੇ, ਆਪਣਾ ਜਿਹੜਾ ਮਨ ਹੈ ਸਤਿਗੁਰੂ ਅੱਗੇ ਵੇਚ ਦਈਏ। ਜਦੋਂ ਆਪਾਂ ਕਿਸੇ ਨੂੰ ਕੋਈ ਵੀ ਚੀਜ਼ ਹੈ, ਜਦੋਂ ਆਪਾਂ ਵੇਚ ਦਿੰਦੇ ਹਾਂ, ਉਹ ਚੀਜ਼ ਉਸੇ ਦੀ ਹੋ ਜਾਂਦੀ ਹੈ। ਅਤੇ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਮਨ ਹੈ ਆਪਣਾ, ਆਪਾਂ ਆਪਣੀਆਂ ਮਨ ਆਈਆਂ ਕਰਦੇ ਹਾਂ, ਆਪਣੀਆਂ ਮਨ ਆਈਆਂ ਕਰਕੇ ਆਪਾਂ ਜਿਹੜੇ ਨੇ ਦੁੱਖ ਭੋਗਦੇ ਹਾਂ। ਅਤੇ ਜਦੋਂ ਗੁਰੂ ਸਾਹਿਬ ਨੂੰ ਆਪਣਾ ਮਨ ਵੇਚ ਦਿੱਤਾ, ਭਾਵ ਜਿਸ ਤਰ੍ਹਾਂ ਗੁਰੂ ਦੇ ਬਚਨ ਹਨ, ਆਪਾਂ ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਮੰਨੀ ਮੰਨੀ ਜਾਈਏ, ਆਪਣੇ ਉੱਤੇ ਲਾਗੂ ਕਰੀ ਜਾਈਏ, ਅਤੇ ਆਪਾਂ ਉਨੇ ਜਿਹੜੇ ਸੁਖੀ ਹੁੰਦੇ ਜਾਵਾਂਗੇ। ਕਾਰਜ ਜਿਹੜੇ ਨੇ ਆਪਣੇ ਉਹ ਰਾਸ ਹੁੰਦੇ ਜਾਣਗੇ। ਕੋਈ ਵੀ ਕੰਮ ਦੇ ਵਿੱਚ, ਕਿਸੇ ਵੀ ਕੰਮ ਦੇ ਵਿੱਚ ਜਿਹੜੀ ਹੈ ਰੁਕਾਵਟ ਨਹੀਂ ਆਏਗੀ ਜਦੋਂ ਆਪਾਂ ਗੁਰੂ ਦੇ ਬਚਨਾਂ ਨੂੰ ਮੰਨਾਂਗੇ। ਅਤੇ ਗੁਰੂ ਦੇ ਬਚਨ ਜਿਹੜੇ ਨੇ ਬਹੁਤ ਹੀ ਜ਼ਿਆਦਾ ਕੀਮਤੀ ਹਨ। ਅਤੇ ਕੀਮਤ, ਜਦੋਂ ਕੋਈ ਕੀਮਤੀ ਚੀਜ਼ ਹੈ ਕਿਸੇ ਦੇ ਨਾਲ ਜੁੜ ਜਾਵੇ ਕੀਮਤੀ ਚੀਜ਼, ਤਾਂ ਉਸੇ ਦੀ ਵੀ ਕੀਮਤ ਵਧਾ ਦਿੰਦੀ ਹੈ। ਪਰਸ ਹੈ, ਪਰਸ ਕਿੰਨੇ ਰੁਪਈਆਂ ਦਾ ਹੁੰਦਾ? ਘੱਟੋ ਘੱਟ ਕੋਈ ਦੋ ਸੌ ਦਾ ਹੋਏਗਾ, ਢਾਈ ਸੌ ਦਾ ਹੋਏਗਾ, ਪੰਜ ਸੌ ਦਾ ਹੋਏਗਾ। ਪਰ ਕੀ ਹੈ, ਪਰਸ ਦੇ ਵਿੱਚ ਜਦੋਂ ਕੋਈ ਦਸ ਹਜ਼ਾਰ ਰੁਪਈਆ ਪਿਆ, ਕੋਈ ਪੰਦਰਾਂ ਪਿਆ, ਕੋਈ ਵੀਹ ਪਿਆ, ਉਹ ਪਰਸ ਦੀ ਕੀਮਤ ਵੱਧ ਜਾਂਦੀ ਹੈ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਦੇ ਬਚਨ ਨੇ, ਜਦੋਂ ਆਪਾਂ ਗੁਰੂ ਸਾਹਿਬ ਦੇ ਬਚਨ ਕਮਾਉਂਦੇ ਹਾਂ, ਬਚਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਦੇ ਹਾਂ, ਮਨ 'ਤੇ ਆਪ ਗੁਰੂ ਦੇ ਬਚਨਾਂ ਨੂੰ ਧਾਰਦੇ ਹਾਂ, ਤੇ ਫਿਰ ਜਿਹੜੇ ਆਪਾਂ ਵੀ ਜਿਹੜੇ ਕੀਮਤੀ ਹੋ ਜਾਂਦੇ, ਆਪਣੇ ਜਿਹੜੇ ਵਿਚਾਰ ਨੇ ਉਹ ਕੀਮਤੀ ਹੋ ਜਾਂਦੇ ਹਨ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਸ ਸੇਵਾ ਦੇ ਵਿੱਚ ਲੱਗ ਜਾ, ਸਤਿਗੁਰੂ ਦੇ ਬਚਨ ਮੰਨਣ ਵਾਲੇ ਪਾਸੇ ਲੱਗ ਜਾ, ਪਰ ਕੀ ਇਹ ਨਿਹਕਾਮੀ ਹੋ ਕੇ ਕੰਮ ਕਰੀ। ਕੋਈ ਇਹ ਨਾ ਆਸ ਮਨ ਦੇ ਵਿੱਚ ਰੱਖੀ ਕਿ ਮੇਰਾ ਆਹ ਕੰਮ ਹੈ ਇਹ ਪੂਰਾ ਹੋ ਜਾਏ ਤਾਂ ਫਿਰ ਮੈਂ ਪਾਠ ਕਰਨਾ ਹੈ, ਗੁਰੂ ਘਰੇ ਆਉਣਾ। ਅਤੇ ਜਦੋਂ ਇੱਦਾਂ ਦੀਆਂ ਆਪਾਂ ਆਸਾਂ ਰੱਖਦੇ ਹਾਂ, ਫਿਰ ਕੁਛ ਵੀ ਪੱਲੇ ਨਹੀਂ ਪੈਂਦਾ। ਕਿ ਇਹ ਗੁਰੂ ਸਾਹਿਬ ਦੇ ਬਚਨਾਂ ਨੂੰ ਮੰਨਣਾ ਹੈ, ਨਿਹਕਾਮੀ ਹੋ ਕੇ ਮੰਨਣਾ ਹੈ, ਤਾਂ ਫਿਰ ਕੀ ਹੋਏਗਾ? ਹੋਤ ਪ੍ਰਾਪਤ ਸੁਆਮੀ, ਫਿਰ ਸੁਆਮੀ ਪ੍ਰਾਪਤ ਹੋਏਗਾ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਜਿਹਦੇ ਸਿਰ 'ਤੇ ਹੋ ਕੇ ਉਹ ਸੁਆਮੀ, ਉਹ ਗਿਆਨ, ਗੁਰੂ ਦਾ ਗਿਆਨ, ਗੁਰੂ ਦੀ ਸਮਝ ਜਿਹਦੇ ਉੱਤੇ ਆ ਕੇ ਬੈਠ ਗਈ, ਉਹ ਫਿਰ ਜ਼ਿੰਦਗੀ ਦੇ ਵਿੱਚ ਕੋਈ ਉਹਦੇ ਦੁੱਖ ਨਹੀਂ ਹੁੰਦਾ। ਭਾਵ ਕੀ ਇਹ ਮਨ ਕਰਕੇ ਇਨਸਾਨ ਜਿਹੜਾ ਕਦੇ ਵੀ ਦੁਖੀ ਨਹੀਂ ਹੁੰਦਾ। ਬਾਹਰ ਜਿਹੜੇ ਕੋਈ ਬਿਮਾਰੀ ਆ ਗਈ, ਕੋਈ ਘਰ ਦੇ ਵਿੱਚ ਮੌਤ ਹੋ ਗਈ, ਇੱਦਾਂ ਦੇ ਦੁੱਖ ਜ਼ਿੰਦਗੀ ਦੇ ਵਿੱਚ ਆਉਂਦੇ ਰਹਿਣੇ ਹਨ। ਅਤੇ ਇਨਸਾਨ ਜਿਹੜਾ ਹੈ ਮਨ ਕਰਕੇ ਫਿਰ ਕਦੇ ਵੀ ਦੁਖੀ ਨਹੀਂ ਹੋਏਗਾ। ਜਦੋਂ ਗੁਰੂ ਦੇ ਬਚਨਾਂ ਨੂੰ ਮੰਨਾਂਗੇ ਆਪਾਂ, ਜਦੋਂ ਗੁਰੂ ਦਾ ਗਿਆਨ ਸੁਆਮੀ ਉਹ ਜਦੋਂ ਆ ਕੇ ਸਿਰ ਦੇ ਉੱਤੇ ਬੈਠ ਗਿਆ, ਫਿਰ ਕੋਈ ਵੀ ਜ਼ਿੰਦਗੀ ਦੇ ਵਿੱਚ ਜਿਹੜੇ ਨੇ ਮਨ ਦੇ ਉੱਤੇ ਦੁੱਖ ਜਿਹੜੇ ਨੇ ਸਾਰੇ ਕੱਟੇ ਜਾਂਦੇ ਨੇ ਅਤੇ ਇਨਸਾਨ ਦੇ ਜਿਹੜੇ ਕਾਰਜ ਨੇ ਸਾਰੇ ਉਹ ਰਾਸ ਹੋਣੇ ਸ਼ੁਰੂ ਹੋ ਜਾਂਦੇ ਨੇ ਜਦੋਂ ਆਪਾਂ ਗੁਰੂ ਦੇ ਗਿਆਨ ਦੇ ਨਾਲ ਜੁੜਦੇ ਹਾਂ, ਗੁਰੂ ਤੋਂ ਸਮਝ ਅਕਲ ਲੈਂਦੇ ਹਾਂ। ਸੋ ਅੱਜ ਆਪਾਂ ਅੱਗੇ ਦੀ ਵਿਚਾਰ ਕਰਾਂਗੇ ਸ਼੍ਰੀ ਰਾਗ ਮਹੱਲਾ ਤੀਜਾ। ਤੀਜੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਇਹ ਸ਼ਬਦ ਹੈ, ਜੋ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਸੈਂਤੀ ਅੰਗ ਤੇ ਬਿਰਾਜਮਾਨ ਹੈ। ਆਪੇ ਕਾਰਨ ਕਰਤਾ ਕਰੇ, ਸ੍ਰਿਸ਼ਟ ਦੇਖੇ ਆਪ ਉਪਾਏ। ਉਹ ਪਰਮਾਤਮਾ ਮਾਲਕ ਨੇ ਆਪ ਹੀ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹਦੇ ਉੱਤੇ ਜਿੰਨੇ ਵੀ ਜੀਵ ਜੰਤੂ ਹਨ ਸਾਰਾ ਕੁਛ ਉਹ ਪਰਮਾਤਮਾ ਮਾਲਕ ਨੇ ਆਪ ਹੀ ਪੈਦਾ ਕੀਤਾ ਹੈ। ਆਪੇ ਕਾਰਨ ਕਰਤਾ ਅਤੇ ਆਪੇ ਹਰੇਕ ਚੀਜ਼ ਦਾ ਕਾਰਨ ਹੈ। ਭਾਵ ਨਿਜ਼ਮ ਦੇ ਵਿੱਚ ਜੋ ਕੁਛ ਹੈ ਉਹ ਪਰਮਾਤਮਾ ਮਾਲਕ ਨੇ ਸਾਰਾ ਕੁਛ ਪੈਦਾ ਕਰਕੇ ਹਰੇਕ ਚੀਜ਼ ਨੂੰ ਇੱਕ ਨਿਜ਼ਮ ਦੇ ਵਿੱਚ ਪਰੋਇਆ ਹੋਇਆ ਹੈ। ਦਿਲ ਹੈ ਆਪਣਾ, ਦਿਲ ਵੀ ਇੱਕ ਨਿਜ਼ਮ ਦੇ ਵਿੱਚ ਕੰਮ ਕਰਦਾ ਹੈ। ਨਸਾਂ ਦੇ ਵਿੱਚ ਖੂਨ ਚੱਲਦਾ ਹੈ, ਉਹ ਵੀ ਆਪਣਾ ਇੱਕ ਨਿਜ਼ਮ ਦੇ ਵਿੱਚ ਕੰਮ ਕਰਦਾ ਹੈ। ਦਿਮਾਗ ਹੈ, ਇੱਕ ਨਿਜ਼ਮ ਦੇ ਵਿੱਚ ਕਰਮ ਕੰਮ ਕਰਦਾ ਹੈ। ਸੂਰਜ ਹੈ, ਧਰਤੀ ਇੱਕ ਨਿਜ਼ਮ ਦੇ ਵਿੱਚ ਘੁੰਮਦੇ ਹਨ। ਧਰਤੀ ਹੈ ਜਿਸ ਤਰ੍ਹਾਂ ਸੂਰਜ ਦਾ ਚੱਕਰ ਲਾਉਂਦੀ ਹੈ, ਉਹ ਵੀ ਇੱਕ ਨਿਜ਼ਮ ਦੇ ਵਿੱਚ ਬੱਝੀ ਹੋਈ ਹੈ, ਬਿਨਾਂ ਕਿਸੇ ਆਸਰੇ ਤੋਂ ਟਿਕੀ ਹੋਈ ਹੈ। ਅਤੇ ਕੀ ਉਹ ਪਰਮਾਤਮਾ ਮਾਲਕ ਹੈ, ਉਹਦੀ ਬਹੁਤ ਵੱਡੀ ਵਡਿਆਈ ਹੈ ਕਿ ਆਪਾਂ ਇੱਥੋਂ ਕੋਈ ਵੀ ਚੀਜ਼ ਇੱਦਾਂ, ਕੋਈ ਵੀ ਚੀਜ਼ ਛੋਟੀ ਜਿਹੀ ਵੀ ਚੀਜ਼ ਹੈ, ਆਪਾਂ ਇੱਕ ਜਗ੍ਹਾ ਖਿਲਾਰ ਨਹੀਂ ਸਕਦੇ ਉਹਨੂੰ, ਉਹ ਉਦੋਂ ਹੀ ਥੱਲੇ ਡਿੱਗ ਪਏਗੀ। ਤਾਂ ਧਰਤੀ ਆਪਣੀ ਕਿੱਡੀ ਵੱਡੀ ਧਰਤੀ ਹੈ, ਕਿੰਨਾ ਇਹਦੇ ਉੱਤੇ ਭਾਰ ਹੈ, ਫਿਰ ਵੀ ਪਰਮਾਤਮਾ ਮਾਲਕ ਨੇ ਆਕਾਸ਼ ਦੇ ਵਿੱਚ ਇਸੇ ਤਰ੍ਹਾਂ ਹੀ ਟਿਕਾਈ ਹੋਈ ਹੈ, ਕਿਤੇ ਉਹ ਥੱਲੇ ਨਹੀਂ ਡਿੱਗਦੀ। ਸਭ ਇੱਕੋ ਇੱਕ ਵਰਤਦਾ ਅਲੱਖ ਨਾ ਲਖਿਆ ਜਾਏ। ਇੱਕ ਹੀ ਵਰਤ ਰਿਹਾ ਸਾਰਿਆਂ ਦੇ ਵਿੱਚ। ਉਹ ਪਰਮਾਤਮਾ ਮਾਲਕ ਦਾ ਜਿਹੜਾ ਇੱਕ ਨਿਜ਼ਮ ਹੈ ਉਹ ਸਾਰਿਆਂ ਦੇ ਵਿੱਚ ਵਰਤ ਰਿਹਾ। ਉਹ ਹਿੰਦੂ ਦੇ ਵਿੱਚ ਵੀ ਵਰਤ ਰਿਹਾ, ਹਿੰਦੂ ਦਾ ਖੂਨ ਵੀ ਉਸੇ ਤਰ੍ਹਾਂ ਹੀ ਚੱਲਦਾ ਸਰੀਰ ਦੇ ਵਿੱਚ। ਅਗਰ ਮੰਨ ਲਓ ਡਾਕਟਰ ਨੇ ਕਿਸੇ ਨੇ ਇਲਾਜ ਕਰਨਾ ਹੈ, ਜਿਸ ਤਰੀਕੇ ਦੇ ਨਾਲ ਹਿੰਦੂ ਦਾ ਇਲਾਜ ਕਰਦਾ ਹੈ ਉਸੇ ਤਰੀਕੇ ਦੇ ਨਾਲ ਸਿੱਖ ਦਾ ਕਰੇਗਾ, ਉਸੇ ਤਰੀਕੇ ਦੇ ਨਾਲ ਮੁਸਲਮਾਨ ਦਾ ਕਰੇਗਾ, ਕਿਉਂਕਿ ਉਸ ਪਰਮਾਤਮਾ ਮਾਲਕ ਦਾ ਇੱਕ ਨਿਜ਼ਮ ਹੈ, ਸਾਰਿਆਂ ਦੇ ਵਿੱਚ ਇੱਕ ਵਰਤ ਰਿਹਾ ਹੈ, ਕੋਈ ਅਲੱਗ ਨਹੀਂ ਹੈ। ਇਹ ਨਹੀਂ ਕਿ ਕੋਈ ਹਿੰਦੂ ਵਾਸਤੇ ਕੋਈ ਅਲੱਗ ਨਿਜ਼ਮ ਹੈ, ਅਲੱਗ ਤਰੀਕੇ ਨਾਲ ਉਹਦਾ ਇਲਾਜ ਕਰੇਗਾ, ਜਾਂ ਮੁਸਲਮਾਨ ਵਾਸਤੇ ਅਲੱਗ ਤਰੀਕੇ ਨਾਲ ਉਹਦਾ ਇਲਾਜ ਕਰੇਗਾ। ਇੱਕ ਹੀ ਹੈ, ਇੱਕ ਹੀ ਨਿਜ਼ਮ ਸਾਰਿਆਂ ਦੇ ਵਿੱਚ ਵਰਤ ਰਿਹਾ ਹੈ, ਅਲੱਖ ਨਾ ਲਖਿਆ ਜਾਏ। ਪਰ ਉਹਦੇ ਜਿਹੜੀ ਇਹ ਉਹਨੇ ਰਚਿਆ ਹੈ ਸਾਰਾ ਕੁਛ ਪਰਮਾਤਮਾ ਮਾਲਕ ਨੇ, ਉਹਦੇ ਬਾਰੇ ਅਲੱਖ ਹੈ, ਭਾਵ ਉਹਨੂੰ ਗਿਣਤੀਆਂ ਮਿਣਤੀਆਂ ਦੇ ਵਿੱਚ ਨਹੀਂ ਲਿਆ ਜਾ ਸਕਦਾ, ਉਹਦੇ ਬ ਉਹਦੇ ਬਾਰੇ ਲਿਖਿਆ ਨਹੀਂ ਜਾ ਸਕਦਾ, ਉਹਦੇ ਬਾਰੇ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਜੋ ਕੁਛ ਇਹ ਪਰਮਾਤਮਾ ਮਾਲਕ ਨੇ ਇੰਨਾ ਕੁਛ ਬਣਾਇਆ ਹੈ। ਜਿੰਨੀ ਅੱਜ ਤੱਕ ਆਪਾਂ ਨੂੰ ਸਮਝ ਹੈ, ਅੱਗੇ ਦੇ ਅੱਗੇ ਹੋਰ ਕੋਈ ਨਾ ਕੋਈ ਨਵੀਂ ਚੀਜ਼ ਨਿਕਲੀ ਆਉਂਦੀ ਹੈ।
ਆਪਾਂ ਜਿਵੇਂ ਮੋਬਾਇਲ ਹੀ ਆ, ਮੋਬਾਇਲ ਦੇ ਵਿੱਚ ਹੀ ਅੱਜ ਦੇ ਜਿੱਦਾਂ ਦੇ ਮੋਬਾਇਲ ਹੈ, ਅੱਗੇ ਤੋਂ ਅੱਗੇ ਹੋਰ ਇਹਦੇ ਵਿੱਚ ਕੁਛ ਨਾ ਕੁਛ ਨਵਾਂ ਆਈ ਜਾਣਾ। ਕੋਈ ਵੀ ਚੀਜ਼ ਬਣ ਰਹੀ ਹੈ ਸੰਸਾਰ ਦੇ ਵਿੱਚ, ਕੋਈ ਨਾ ਕੋਈ ਉਹਦੇ ਵਿੱਚ ਨਵਾਂਪਨ ਆਈ ਜਾਂਦਾ ਹੈ। ਤਾਂ ਬੰਦਾ ਹੈ, ਬੰਦਾ ਜਿਹੜਾ ਇਨਸਾਨ ਹੈ, ਇਹ ਵੀ ਆਪਣੇ ਵਿੱਚ ਨਵਾਂਪਨ ਲੈ ਕੇ ਆਵੇ। ਜਿਸ ਤਰ੍ਹਾਂ ਮੋਬਾਇਲ ਹੈ, ਅੱਗੇ ਦੇ ਅੱਗੇ ਉਹਨੂੰ ਅਪਡੇਟ ਕਰੀ ਜਾਈਦਾ ਹੈ। ਇਨਸਾਨ ਹੈ, ਇਨਸਾਨ ਵੀ ਆਪਣੇ ਆਪ ਨੂੰ ਅੱਗੇ ਦੇ ਅੱਗੇ ਸੰਸਾਰ ਦੇ ਨਾਲ ਜਿਹੜਾ ਅਪਡੇਟ ਕਰਦਾ ਰਹੇ ਤਾਂ ਇਨਸਾਨ ਜਿਹੜਾ ਓਨਾ ਸੁਖੀ ਰਹੇਗਾ। ਆਪੇ ਪ੍ਰਭੂ ਦਿਆਲ ਹੈ, ਆਪੇ ਦੇ ਬੁਝਾਏ। ਉਹ ਪਰਮਾਤਮਾ ਮਾਲਕ ਆਪ ਹੀ ਦਿਆਲ ਹੈ, ਇਸ ਚੀਜ਼ ਦੀ ਸਮਝ ਜਿਹੜੀ ਹੈ ਬੁਝਾ ਦਿੰਦਾ, ਆਪ ਹੀ ਸਾਰਿਆਂ ਨੂੰ ਸਮਝ ਦੇ ਦਿੰਦਾ ਹੈ। ਤਾਂ ਪਰ ਸਮਝ ਪਰਮਾਤਮਾ ਮਾਲਕ ਉਸ ਨੂੰ ਦੇਗਾ ਜਿਹਦਾ ਇਸ ਪਰਮਾਤਮਾ ਵਾਲੇ ਪਾਸੇ ਧਿਆਨ ਜਾਏਗਾ। ਜਿਹੜਾ ਉਹ ਘਟ ਘਟ ਵਿੱਚ ਵਰਤ ਰਿਹਾ ਜਿਹੜਾ ਪਰਮਾਤਮਾ, ਜਿਹੜਾ ਉਹਦੇ ਵਿੱਚ ਜਿਹਦਾ ਧਿਆਨ ਹੋਏਗਾ, ਉਸੇ ਨੂੰ ਉਹ ਪਰਮਾਤਮਾ ਮਾਲਕ ਨੇ ਅਕਲ ਸਮਝ ਦੇ ਦੇਣੀ ਹੈ। ਕਿਉਂਕਿ ਕੋਈ ਵੀ ਆਪਾਂ ਅਗਰ ਆਪਾਂ ਅੱਗੇ ਹੱਥ ਵਧਾਵਾਂਗੇ ਤਾਂ ਫਿਰ ਹੀ ਦੂਜਾ ਹੱਥ ਵਧਾਏਗਾ ਆਪਣੇ ਵਾਸਤੇ ਮਿਲਾਉਣ ਵਾਸਤੇ ਹੱਥ ਨੂੰ। ਤਾਂ ਅਗਰ ਇਨਸਾਨ ਆਪ ਹੀ ਹੱਥ ਨਾ ਅੱਗੇ ਵਧਾਵੇ ਤਾਂ ਦੂਜਾ ਕਿਸ ਤਰ੍ਹਾਂ ਵਧਾਏਗਾ? ਪਹਿਲਾਂ ਆਪ ਵੀ ਹਿੰਮਤ ਕਰਨੀ ਪੈਣੀ ਹੈ, ਫਿਰ ਪਰਮਾਤਮਾ ਮਾਲਕ ਨੇ ਆਪੇ ਅਕਲ ਸੋਝੀ ਬਖਸ਼ਣੀ ਸ਼ੁਰੂ ਕਰ ਦੇਣੀ ਹੈ। ਗੁਰਮਤੀ ਸੱਚ ਮਨ ਵਸਿਆ, ਸੱਚ ਰਹੇ ਲਿਵ ਲਾਏ। ਗੁਰੂ ਦੀ ਮੱਤ ਦੁਆਰਾ ਕਹਿੰਦੇ ਨੇ ਸਦ ਮਨ ਵਸਿਆ, ਉਹ ਸਦਾ ਜਿਹੜਾ ਪਰਮਾਤਮਾ ਮਾਲਕ ਹੈ ਉਹ ਮਨ ਦੇ ਵਿੱਚ ਆ ਕੇ ਵਸ ਗਿਆ। ਸੱਚ ਰਹੇ ਲਿਵ ਲਾਏ, ਸੱਚ ਦੇ ਨਾਲ ਇਨਸਾਨ ਦੀ ਜਿਹੜੀ ਹੈ ਲਿਵ ਲੱਗ ਜਾਂਦੀ ਹੈ। ਪਰ ਕੀ ਕਰਨਾ ਪੈਣਾ ਕੀ ਹੈ? ਗੁਰਮਤੀ, ਗੁਰੂ ਤੋਂ ਮੱਤ ਲੈਣੀ ਪੈਣੀ, ਗੁਰੂ ਤੋਂ ਅਕਲ ਲੈਣੀ ਪੈਣੀ। ਤੇ ਜਿਹੜੇ ਇਨਸਾਨ ਕਹਿੰਦੇ ਨੇ ਮੇਰੇ ਵਰਗਾ ਕੋਈ ਸਿਆਣਾ ਨਹੀਂ ਹੈ, ਉਹਦੇ ਉਹਦੇ ਪੱਲੇ ਫਿਰ ਅਕਲ ਜਿਹੜੀ ਹੈ ਗੁਰੂ ਵਾਲੀ ਉਹ ਪੈਣੀ ਨਹੀਂ, ਕਿਉਂਕਿ ਹੰਕਾਰ ਆ ਜਾਂਦਾ ਮਨ ਦੇ ਵਿੱਚ। ਇਹ ਗੁਰੂ ਘਰੇ ਆ ਕੇ ਕਹੇ ਇਨਸਾਨ ਕਿ ਮੇਰੇ ਕੋਲ ਮੱਤ ਨਹੀਂ ਹੈ ਬਿਲਕੁਲ ਵੀ, ਗੁਰੂ ਸਾਹਿਬ ਜੀ ਮੈਨੂੰ ਮੱਤ ਹੈ ਜਿਹੜੀ ਅਕਲ ਹੈ ਬਖਸ਼ ਦਿਓ, ਤੇ ਫਿਰ ਪਰਮਾਤਮਾ ਮਾਲਕ ਨੇ ਜਿਹੜੀ ਆਪ ਹੀ ਕਿਰਪਾ ਕਰ ਦੇਣੀ। ਮਨ ਮੇਰੇ ਗੁਰ ਕੀ ਮੰਨ ਲੈ ਰਜਾਏ। ਮੇਰਿਆ ਮਨਾ ਗੁਰੂ ਦੀ ਜਿਹੜੀ ਰਜ਼ਾ ਹੈ ਉਹਨੂੰ ਮੰਨ ਲੈ, ਗੁਰੂ ਦੇ ਜਿਹੜੇ ਬਚਨ ਨੇ ਉਹਨਾਂ ਨੂੰ ਮੰਨ ਲੈ। ਉਹਦੇ ਨਾਲ ਹੋਏਗਾ ਕੀ ਫਿਰ ਅੱਗੇ? ਮਨ ਤਨ ਸੀਤਲ ਸਭ ਦੀਐ, ਨਾਮ ਵਸੇ ਮਨ ਆਏ। ਮਨ ਤੇ ਤੇਰਾ ਜਿਹੜਾ ਤਨ ਹੈ ਉਹ ਸ਼ੀਤਲ ਹੋ ਜਾਏਗਾ, ਠੰਡਾ ਠਾਰ ਹੋ ਜਾਏਗਾ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਤਪਤ ਕੜਾਹਾ ਬੁਝ ਗਿਆ ਗੁਰ ਸ਼ੀਤਲ ਨਾਮ ਦੀਐ। ਅੰਦਰੋਂ ਜਿਹੜੇ ਮਨ ਤਪਦੇ ਪਏ ਨੇ ਉਹ ਇੱਕਦਮ ਠੰਡੇ ਹੋ ਜਾਣਗੇ, ਸ਼ੀਤਲ ਹੋ ਜਾਣਗੇ, ਪਵਿੱਤਰ ਹੋ ਜਾਣਗੇ। ਹੋਏਗਾ ਕਿਸ ਤਰ੍ਹਾਂ? ਨਾਮ ਵਸੇ ਮਨ ਆਏ। ਜਦੋਂ ਨਾਮ ਗੁਰੂ ਵਾਲਾ ਗਿਆਨ ਜਦੋਂ ਹਿਰਦੇ ਵਿੱਚ ਆ ਕੇ ਵਸ ਗਿਆ, ਤੇਰਾ ਜਿਹੜਾ ਮਨ ਹੈ ਤੇ ਤਨ ਹੈ ਸਭ ਸ਼ੀਤਲ ਹੋ ਜਾਏਗਾ, ਠੰਡਾ ਹੋ ਜਾਏਗਾ। ਰਹਾਉ। ਜਿਨ ਕਰ ਕਾਰਨ ਧਾਰਿਆ ਸੋਈ ਸਾਰ ਕਰੇ। ਜਿਹਨੇ ਉਹ ਪਰਮਾਤਮਾ ਮਾਲਕ ਨੇ ਸਾਰਾ ਕੁਛ ਸ੍ਰਿਸ਼ਟੀ ਦੇ ਉੱਤੇ ਧਾਰਿਆ ਸੋਈ ਸਾਰ ਕਰੇ। ਉਹੀ ਪਰਮਾਤਮਾ ਮਾਲਕ ਹੈ ਜਿਹੜਾ ਉਹ ਸਾਰਿਆਂ ਦੀ ਸੰਭਾਲ ਕਰ ਰਿਹਾ ਹੈ।
ਕਿਉਂਕਿ ਜਿਸ ਤਰ੍ਹਾਂ ਜਿੰਨਾ ਕੁਛ ਵੀ ਪਰਮਾਤਮਾ ਮਾਲਕ ਨੇ ਪੈਦਾ ਕੀਤਾ ਹੈ, ਭਾਵੇਂ ਆਪਾਂ ਜਿੰਨੀਆਂ ਵੀ ਸਬਜ਼ੀਆਂ ਖਾਂਦੇ ਹਾਂ, ਅੱਜ ਜੋ ਸਰਦੀਆਂ ਦੇ ਵਿੱਚ ਸਬਜ਼ੀਆਂ ਹਨ ਗਰਮੀਆਂ ਦੇ ਵਿੱਚ ਜਾ ਕੇ ਬਦਲ ਜਾਂਦੀਆਂ ਹਨ, ਅਤੇ ਗਰਮੀਆਂ ਦੀਆਂ ਸਬਜ਼ੀਆਂ ਜਿਹੜੀਆਂ ਸਰਦੀਆਂ ਜਾ ਕੇ ਬਦਲ ਜਾਂਦੀਆਂ। ਇਸੇ ਤਰ੍ਹਾਂ ਫਰੂਟ ਹੈ, ਅੱਜ ਇੱਕ ਆ ਗਿਆ, ਕੱਲ੍ਹ ਨੂੰ ਅਗਲੇ ਦੀ ਹੋਰ ਦੀ ਦੂਸਰੇ ਦੀ ਰੁੱਤ ਆ ਜਾਏਗੀ। ਕਿੰਨਾ ਕੁਛ ਪਰਮਾਤਮਾ ਮਾਲਕ ਨੇ ਦਿੱਤਾ ਹੋਇਆ ਹੈ ਕਿ ਇਹ ਇਨਸਾਨ ਦਾ ਮਨ ਹੈ ਜਿਹੜਾ ਇੱਕ ਵਾਰੀ ਉਸ ਚੀਜ਼ ਤੋਂ ਭਰ ਜਾਂਦਾ ਹੈ, ਪਰ ਬਾਅਦ ਵਿੱਚ ਜਦੋਂ ਥੋੜ੍ਹੀ ਦੇਰ ਬਾਅਦ ਚੀਜ਼ ਆਉਂਦੀ ਉਹ ਫਿਰ ਉਹਦੇ ਵਿੱਚ ਆਪਣਾ ਮਨ ਰੁੱਝ ਜਾਂਦਾ ਹੈ। ਗੁਰ ਕੇ ਸ਼ਬਦ ਪਛਾਣੀਐ ਜਾਂ ਆਪੇ ਨਦਰ ਕਰੇ। ਇਹ ਸਾਰਾ ਕੁਛ ਹੋ ਸਕਦਾ ਗੁਰੂ ਦੇ ਸ਼ਬਦ ਦੁਆਰਾ ਹੀ, ਗੁਰੂ ਦੇ ਗਿਆਨ ਦੁਆਰਾ ਹੀ ਪਹਿਚਾਣ ਹੋ ਸਕਦੀ ਇਹਨਾਂ ਚੀਜ਼ਾਂ ਦੇ ਨਾਲ। ਆਪੇ ਨਦਰ ਕਰੇ, ਉਹ ਪਰਮਾਤਮਾ ਮਾਲਕ ਨੇ ਆਪ ਹੀ ਨਰ ਨਦਰ ਕਰ ਦੇਣੀ ਹੈ ਜਦੋਂ ਆਪਾਂ ਗੁਰੂ ਦੇ ਨਾਮ ਦੇ ਰਾਹ 'ਤੇ ਚੱਲਾਂਗੇ, ਗੁਰੂ ਤੋਂ ਗਿਆਨ ਲਵਾਂਗੇ, ਗੁਰੂ ਤੋਂ ਸਮਝ ਲਵਾਂਗੇ। ਸੇ ਜਨ ਸਬਦੇ ਸੋਹਣੇ ਤਿਤ ਸੱਚੇ ਦਰਬਾਰ। ਉਹ ਸ਼ਬਦ ਜਿਹੜੇ ਨੇ ਸੋਹਣੇ ਸ਼ਬਦਾਂ ਦੇ ਨਾਲ ਇਨਸਾਨ ਜਿਹੜੇ ਨੇ ਉਸ ਪਰਮਾਤਮਾ ਮਾਲਕ ਦੇ ਸੱਚੇ ਦੇ ਦਰਬਾਰ ਦੇ ਵਿੱਚ ਉਹਦੀ ਇੱਜ਼ਤ ਬਣ ਜਾਂਦੀ ਹਨ, ਜਿਹੜੇ ਗੁਰੂ ਦੇ ਸ਼ਬਦ ਦੇ ਨਾਲ ਜੁੜਦੇ ਹਨ। ਗੁਰਮੁਖ ਸੱਚੇ ਸ਼ਬਦ ਰਤੇ ਆਪੇ ਆਪ ਮੇਲੇ ਕਰਤਾਰ। ਗੁਰਮੁਖ ਜਿਹੜੇ ਨੇ, ਜਿਨ੍ਹਾਂ ਦਾ ਗੁਰੂ ਵੱਲ ਨੂੰ ਮੁਖ ਹੈ, ਜਿਹੜੇ ਗੁਰੂ ਤੋਂ ਮੱਤ ਲੈਂਦੇ ਰਹਿੰਦੇ ਨੇ, ਸ਼ਬਦ ਰਤੇ, ਉਹ ਸ਼ਬਦ ਦੇ ਵਿੱਚ ਰਤੇ ਜਾਂਦੇ ਨੇ, ਗੁਰੂ ਦੇ ਗਿਆਨ ਦੇ ਨਾਲ ਇੱਕ ਮਿੱਕ ਹੋ ਜਾਂਦੇ ਨੇ। ਆਪ ਮੇਲੇ ਕਰਤਾਰ, ਫਿਰ ਆਪ ਹੀ ਉਹਨਾਂ ਦਾ ਮੇਲ ਹੈ ਉਹ ਪਰਮਾਤਮਾ ਮਾਲਕ ਉਹਦੇ ਨਾਲ ਹੋ ਜਾਂਦਾ ਹੈ, ਉਹ ਕਰਤਾਰ ਦੇ ਨਾਲ ਜੋ ਸਾਰੇ ਪਾਸੇ ਘਟ ਘਟ ਦੇ ਵਿੱਚ ਵਰਤ ਰਿਹਾ ਹੈ, ਉਹਦੇ ਨਾਲ ਮੇਲ ਹੋ ਜਾਂਦਾ ਉਹ ਪਰਮਾਤਮਾ ਮਾਲਕ ਦੇ ਨਾਲ। ਗੁਰਮਤਿ ਸੱਚ ਸਲਾਹਣਾ ਜਿਸ ਦਾ ਅੰਤ ਨਾ ਪਾਰਾਵਾਰ। ਗੁਰੂ ਤੋਂ ਮੱਤ ਲੈ ਕੇ ਸੱਚ ਨੂੰ ਸਲਾਹੁਣਾ ਚਾਹੀਦਾ ਜਿਸ ਦਾ ਅੰਤ ਨਾ ਪਾਰਾਵਾਰ, ਜਿਸ ਦਾ ਕੋਈ ਹੱਦ ਬੰਨਾ ਹੈ ਹੀ ਨਹੀਂ ਹੈ। ਅੱਜ ਜਿੰਨਾ ਸਾ ਪੂਰੇ ਸੰਸਾਰ ਦੇ ਵਿੱਚ ਗਿਆਨ ਹੈ, ਇਹ ਅੱਗੇ ਦੇ ਅੱਗੇ ਹੋਰ ਵੱਧਦਾ ਜਾਣਾ। ਗਿਆਨ ਦਾ ਸੋਮਾ ਇੱਦਾਂ ਦਾ ਹੈ, ਕਦੇ ਵੀ ਇਹ ਖਤਮ ਹੋਣ ਵਾਲਾ ਨਹੀਂ ਹੈ, ਕੋਈ ਹੱਦ ਬੰਨਾ ਇਹਦਾ ਹੈ ਹੀ ਨਹੀਂ ਹੈ। ਇਨਸਾਨ ਹੈ ਜਿੰਨਾ ਵੀ ਆਪਣੇ ਕੋਲ ਗਿਆਨ ਇਕੱਠਾ ਕਰ ਲਏਗਾ ਤਾਂ ਉਹਦਾ ਗਿਆਨ ਹੈ ਜਿਹੜਾ ਉਹਨੂੰ ਕੋਈ ਖੋਹ ਨਹੀਂ ਸਕਦਾ। ਉਹ ਗਿਆਨ ਜਿਹੜਾ ਇਨਸਾਨ ਦੇ ਕੋਲ ਹੀ ਰਹਿਣਾ। ਮੰਨ ਲਓ ਕਿਸੇ ਵੀ ਬੱਚੇ ਨੇ ਦਸ ਕਲਾਸਾਂ ਕੀਤੀਆਂ, ਬਾਰਾਂ ਕਲਾਸਾਂ ਕੀਤੀਆਂ, ਉਹ ਜਿਹੜਾ ਉਹਨੇ ਗਿਆਨ ਬਾਰਾਂ ਸਾਲਾਂ ਦੇ ਵਿੱਚ ਹਾਸਲ ਕੀਤਾ, ਉਹਦਾ ਕੋਈ ਗਿਆਨ ਉਹ ਖੋਹ ਨਹੀਂ ਸਕਦਾ। ਘਟ ਘਟ ਆਪੇ ਹੁਕਮ ਵਸੇ ਹੁਕਮੈ ਕਰੇ ਵਿਚਾਰ। ਉਹ ਘਟ ਘਟ ਦੇ ਵਿੱਚ ਉਸ ਪਰਮਾਤਮਾ ਮਾਲਕ ਦਾ ਹੁਕਮ, ਉਹ ਪਰਮਾਤਮਾ ਮਾਲਕ ਦਾ ਹੁਕਮ ਭਾਵ ਨਿਜ਼ਮ ਵਰਤ ਰਿਹਾ ਸਾਰੇ ਪਾਸੇ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਉਹਦੇ ਹੁਕਮ ਦੇ ਵਿੱਚ ਹੀ ਸਾਰਾ ਕੁਛ ਹੈ, ਭਾਵ ਉਹਦੇ ਨਿਜ਼ਮ ਦੇ ਵਿੱਚ ਹੀ ਜੋ ਕੁਛ ਹੈ ਸਾਰਾ ਕੁਛ ਵਰਤ ਰਿਹਾ ਹੈ। ਨਿਜ਼ ਉਹਦੇ ਨਿਜ਼ਮ ਤੋਂ ਬਾਹਰ ਕੁਛ ਵੀ ਨਹੀਂ ਹੈ। ਘਟ ਘਟ ਆਪੇ ਹੁਕਮ ਹੁਕਮ ਵਸੇ ਹੁਕਮੈ ਕਰੇ ਵਿਚਾਰ। ਕਹਿੰਦੇ ਨੇ ਹੁਕ ਉਹਦੇ ਨਿਜ਼ਮ ਦੇ ਵਿੱਚ ਹੀ ਸਾਰਾ ਕੁਛ ਵਸ ਰਿਹਾ ਹੈ, ਵਸ ਰਿਹਾ ਹੈ ਤੇ ਨਿਜ਼ਮ ਦੀ ਕਹਿੰਦੇ ਅਸੀਂ ਵਿਚਾਰ ਕਰਦੇ ਹਾਂ।
ਗੁਰ ਸ਼ਬਦ ਸਲਾਹੀਐ ਹਉਮੈ ਵਿੱਚੋਂ ਖੋਏ। ਗੁਰੂ ਦੇ ਸ਼ਬਦ ਦੇ ਨਾਲ ਹੀ ਉਸ ਪਰਮਾਤਮਾ ਮਾਲਕ ਦੇ ਨਿਯਮ ਨੂੰ ਸਲਾਹੁੰਦੇ ਹਾਂ, ਹਉਮੈ ਵਿੱਚੋਂ ਖੋਏ। ਇਹਦੇ ਨਾਲ ਕੀ ਹੋਏਗਾ? ਹਉਮੈ ਹੰਕਾਰ ਹੈ ਜਿਹੜਾ ਅੰਦਰੋਂ ਇਨਸਾਨ ਦੇ ਦੂਰ ਹੋ ਜਾਏਗਾ। ਤੇ ਜਦੋਂ ਬੰਦੇ ਦੇ ਅੰਦਰ ਹੰਕਾਰ ਹੋਵੇ, ਉਹ ਸੱਚਾ ਗਿਆਨ ਫਿਰ ਨਹੀਂ ਵਸਦਾ। ਸੱਚਾ ਗਿਆਨ ਤਾਂ ਹੀ ਹੋਏਗਾ ਅਗਰ ਆਪਾਂ ਜਿਸ ਤਰ੍ਹਾਂ ਦੁੱਧ ਹੈ, ਭਾਂਡਾ ਆਪਾਂ ਸੁੱਚਾ ਕਰਕੇ ਪਾਉਂਦੇ ਹਾਂ, ਮੈਲੇ ਭਾਂਡੇ ਦੇ ਵਿੱਚ ਆਪਾਂ ਦੁੱਧ ਪਾ ਦਿਆਂਗੇ ਤਾਂ ਮੈਲੇ ਭਾਂਡੇ ਦੇ ਵਿੱਚ ਦੁੱਧ ਖਰਾਬ ਹੋ ਜਾਂਦਾ। ਇਸੇ ਤਰ੍ਹਾਂ ਇਨਸਾਨ ਦੀ ਮੱਤ ਹੈ ਜਿਹੜੀ, ਅਗਰ ਮੱਤ ਮੈਲੀ ਹੈ, ਉਹਦੇ ਵਿੱਚ ਗੁਰੂ ਦਾ ਗਿਆਨ ਹੈ ਫਿਰ ਆ ਨਹੀਂ ਸਕਦਾ। ਪਹਿਲਾਂ ਕੀ ਹੈ, ਭਾਂਡਾ ਸਾਫ਼ ਕਰਨਾ ਪੈਂਦਾ, ਫਿਰ ਉਹਦੇ ਵਿੱਚ ਦੁੱਧ ਪਾਇਆ ਜਾਂਦਾ। ਅਤੇ ਇਨਸਾਨ ਹੈ, ਇਨਸਾਨ ਆਪਣੇ ਅੰਦਰ ਹੈ ਜਿਹੜੀ ਦੁਰਮਤ ਹੈ, ਜਿਹੜੀ ਅੰਦਰ ਅੰਦਰਲੀ ਮਾੜੀ ਮੱਤ ਹੈ, ਉਹਨੂੰ ਜਦੋਂ ਦੂਰ ਕਰੇਗਾ ਤਾਂ ਗੁਰੂ ਦਾ ਗਿਆਨ ਹੈ ਉਹ ਮਨ ਦੇ ਵਿੱਚ ਆ ਕੇ ਵਸ ਜਾਏਗਾ। ਸਾ ਤਨ ਨਾਵੇ ਬਾਹਰੀ ਅਵਗਣਵੰਤੀ ਰੋਏ। ਜਿਹੜੇ ਧਨ ਤੋਂ ਬਾਹਰ ਰਹਿੰਦੇ ਨੇ, ਗੁਰੂ ਦੇ ਗਿਆਨ ਤੋਂ ਬਾਹਰ ਰਹਿੰਦੇ ਨੇ, ਗੁਰੂ ਰੂਪੀ ਜਿਹੜਾ ਖਜ਼ਾਨਾ ਇਹ ਹਾਸਲ ਨਹੀਂ ਕਰਦੇ, ਅਵਗਣਵੰਤੀ ਰੋਏ। ਔਗਣਾਂ ਦੇ ਨਾਲ ਜਿਹੜੇ ਭਰੇ ਹੋਏ ਨੇ ਉਹ ਹਮੇਸ਼ਾ ਫਿਰ ਰੋਂਦੇ ਰਹਿੰਦੇ ਨੇ, ਜਿਹਦੇ ਵਿੱਚ ਕੋਈ ਗੁਣ ਨਹੀਂ ਹੈ। ਹਮੇਸ਼ਾ ਜਿਨ੍ਹਾਂ ਨੇ ਔਗਣ ਹੀ ਇਕੱਠੇ ਕੀਤੇ ਨੇ, ਉਹ ਹਮੇਸ਼ਾ ਫਿਰ ਰੋਂਦੇ ਰਹਿੰਦੇ ਨੇ। ਸੱਚ ਸਲਾਹੀ ਸੱਚ ਲੱਗਾ ਸੱਚੇ ਨਾਏ ਤ੍ਰਿਪਤ ਹੋਏ। ਜਿਹੜੇ ਸੱਚ ਨੂੰ ਸਲਾਹੁੰਦੇ ਨੇ, ਸੱਚ ਲੱਗਾ, ਸੱਚ ਦੇ ਰਾਹ 'ਤੇ ਤੁਰਦੇ ਨੇ, ਸੱਚੇ ਨਾਏ ਤ੍ਰਿਪਤ ਹੋਏ। ਸੱਚੇ ਨਾਮ ਦੇ ਨਾਲ, ਭਾਵ ਸੱਚੇ ਗਿਆਨ ਦੇ ਨਾਲ ਉਹਨਾਂ ਦੇ ਅੰਦਰ ਦੀ ਜਿਹੜੀ ਤ੍ਰਿਪਤੀ ਹੈ ਹੋ ਜਾਂਦੀ ਹੈ। ਅੰਦਰੋਂ ਅੰਦਰ ਦੀ ਜਿਹੜੀ ਉਹਨਾਂ ਦੀ ਤ੍ਰਿਸ਼ਨਾ ਹੈ ਉਹ ਬੁਝ ਜਾਂਦੀ ਹੈ, ਜੋ ਸੱਚੇ ਗਿਆਨ ਦੇ ਨਾਲ ਜੁੜੇ ਰਹਿੰਦੇ ਨੇ। ਗੁਣ ਵਿਚਾਰੀ ਗੁਣ ਸੰਗ੍ਰਹ ਅਵਗਣ ਕੱਢਾ ਤੋਏ। ਗੁਣਾਂ ਨੂੰ ਵਿਚਾਰਦੇ ਨੇ ਤਾਂ ਗੁਣਾਂ ਨੂੰ ਸੰਗ੍ਰਹਿ, ਭਾਵ ਗੁਣਾਂ ਨੂੰ ਇਕੱਠਾ ਕਰਦੇ ਨੇ, ਅਵਗਣ ਕੱਢਾ ਤੋਏ। ਤਾਂ ਆਪਣੇ ਔਗਣ ਜਿਹੜੇ ਨੇ ਆਪਣੇ ਅੰਦਰੋਂ ਕੱਢਦੇ ਨੇ, ਉਹਨਾਂ ਨੂੰ ਧੋਂਦੇ ਨੇ ਅਤੇ ਗੁਣਾਂ ਨੂੰ ਆਪਣੇ ਅੰਦਰ ਇਕੱਠਾ ਕਰਦੇ ਨੇ। ਆਪੇ ਮੇਲ ਮਿਲਾਏ ਦਾ ਫੇਰ ਵਿਛੋੜਾ ਨਾ ਹੋਏ। ਫਿਰ ਉਹ ਪਰਮਾਤਮਾ ਮਾਲਕ ਆਪ ਹੀ ਉਹਨਾਂ ਗੁਣਾਂ ਦੇ ਨਾਲ ਮਿਲਾ ਲੈਂਦਾ ਹੈ, ਫਿਰ ਇਨਸਾਨ ਦਾ ਕਦੇ ਵੀ ਵਿਛੋੜਾ ਨਹੀਂ ਪੈਂਦਾ। ਭਾਵ ਚੰਗੀ ਮੱਤ ਹੈ ਜਿਹੜੀ, ਜਦੋਂ ਇਨਸਾਨ ਦੇ ਅੰਦਰ ਚੰਗੀ ਮੱਤ ਆ ਗਈ ਤੇ ਫਿਰ ਉਹਦੇ ਤੋਂ ਵਿਛੋੜਾ ਨਹੀਂ ਪੈਂਦਾ, ਮਾੜੀ ਮੱਤ ਨਹੀਂ ਕਦੇ ਵੀ ਫਿਰ ਅੰਦਰ ਇਨਸਾਨ ਦੇ ਅੰਦਰ ਆਉਂਦੀ। ਨਾਨਕ ਗੁਰ ਸਲਾਹੀ ਆਪਣਾ ਜਿੱਦੂ ਪਾਈ ਪ੍ਰਭ ਸੋਏ। ਕਹਿੰਦੇ ਨੇ ਆਪਣੇ ਗੁਰੂ ਨੂੰ, ਆਪਣੇ ਗਿਆਨ ਨੂੰ ਸਲਾਹੋ, ਜਿੱਦੂ ਪਾਈ ਸੋਏ, ਜਿਹਦੇ ਨਾਲ ਉਹ ਪਰਮਾਤਮਾ ਮਾਲਕ ਹਰੀ ਦਾ ਮੇਲ ਹੋਇਆ ਹੈ। ਗੁਰੂ ਆਪਾਂ ਪੜ੍ਹਦੇ ਹਾਂ, ਗੁਰ ਸਮਾਨ ਤੀਰਥ ਨਹੀਂ ਕੋਈ। ਗੁਰੂ ਦੇ ਸਮਾਨ ਕੋਈ ਵੀ ਤੀਰਥ ਨਹੀਂ ਹੈ। ਗੁਰੂ ਭਾਵ ਗਿਆਨ ਦੇ ਸਮਾਨ। ਤਾਂ ਗਿਆਨ ਲੈ ਕੇ ਇਨਸਾਨ ਜਿਹੜਾ ਹੈ ਗੁਰੂ ਦੇ ਨਾਲ, ਉਹ ਪਰਮਾਤਮਾ ਮਾਲਕ ਦੇ ਨਾਲ ਮੇਲ ਹੋ ਸਕਦਾ ਹੈ। ਆਪਾਂ ਪੜ੍ਹਦੇ ਹਾਂ ਇੱਕ ਓੰਕਾਰ, ਇੱਕ ਹੀ ਹੈ ਜਿਹੜਾ ਘਟ ਘਟ ਦੇ ਵਿੱਚ ਵਰਤ ਰਿਹਾ ਹੈ, ਤੇ ਘਟ ਘਟ ਦੇ ਵਿੱਚ ਵਰਤ ਰਿਹਾ ਜਿਹੜਾ ਬਹੁਤ ਵਿਸ਼ਾਲ ਹੈ, ਉਹਨੂੰ ਪਾਇਆ ਕਾਹਦੇ ਨਾਲ ਜਾ ਸਕਦਾ? ਨਾਮ ਦੇ ਦੁਆਰਾ। ਅੱਗੇ ਆ ਜਾਂਦਾ ਸਤਨਾਮ, ਸੱਚੇ ਗਿਆਨ ਦੇ ਦੁਆਰਾ ਹੀ ਉਸ ਪਰਮਾਤਮਾ ਮਾਲਕ ਨੂੰ ਉਹ ਪਾਇਆ ਜਾ ਸਕਦਾ ਹੈ। ਅਤੇ ਸੱਚਾ ਗਿਆਨ ਹੈ ਜਿਹੜਾ ਆਪਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਗਿਆਨ ਦੀ ਬਖਸ਼ਿਸ਼ ਕਰਦੇ ਨੇ।
ਜਿੰਨਾ ਵੀ ਆਪਾਂ ਗੁਰੂ ਦੇ ਗਿਆਨ ਦੇ ਨਾਲ, ਗੁਰੂ ਦੇ ਨਾਲ ਜੁੜਾਂਗੇ, ਓਨਾ ਹੀ ਉਹ ਪਰਮਾਤਮਾ ਮਾਲਕ ਦੇ ਨਾਲ, ਉਹ ਹਰੀ ਦੇ ਨਾਲ, ਉਹ ਜਗਦੀਸ਼ ਦੇ ਨਾਲ, ਉਹ ਭਾਵੇਂ ਅੱਲਾ ਦੇ ਨਾਲ, ਭਾਵੇਂ ਜਿੰਨੇ ਵੀ ਮਰਜ਼ੀ ਉਹ ਪਰਮਾਤਮਾ ਮਾਲਕ ਦੇ ਨਾਮ ਲੈ ਲਓ, ਓਨੇ ਹੀ ਘੱਟ ਨੇ। ਉਹਦੇ ਨਾਲ ਆਪਣਾ ਜਿਹੜਾ ਇਹ ਮੇਲ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ।